ਲਓ ਬਾਈ, ਸਾਰੇ ਭੈਣ ਭਾਈਆਂ, ਸਤਿ ਸ੍ਰੀ ਅਕਾਲ ਬਾਈ। ਜਾ ਰਹੇ ਹਾਂ ਹੁਣ ਆਪਾਂ ਖੇਤ ਨੂੰ ਬਾਈ, ਉੱਥੇ ਭੱਠੇ ਤੇ ਇੱਟਾਂ ਲੈਣ ਵਾਸਤੇ। ਇੱਟਾਂ ਲਿਆਵਾਂਗੇ ਬਾਈ, ਥੋੜ੍ਹੀਆਂ ਜਿਹੀਆਂ ਘੱਟ ਗਈਆਂ, 200 ਇੱਟਾਂ। ਬਾਈ ਸਮਾਰ ਕੇ ਕਰਾ ਦਾਂਗੇ ਹੁਣ ਵਧੀਆ, 200 ਇੱਟਾਂ ਘੱਟ ਹੈ, ਲਿਆਈਏ ਜਾ ਕੇ। ਛੋਟੀ ਟਰਾਲੀ ਪਾਈ ਹੈ ਜਿਹੜੀ ਆਪਣੀ ਮੋਟਰਸਾਈਕਲ ਵਾਲੀ। ਜਾ ਰਹੇ ਹਾਂ ਬਾਈ ਹੁਣ, ਬਾਕੀ ਆਪਾਂ ਜਾਵਾਂਗੇ, ਤੁਹਾਨੂੰ ਭੱਠੇ ਤੇ ਮਿਲਾਂਗੇ ਜਾ ਕੇ, ਇੱਟਾਂ ਪਵਾਵਾਂਗੇ, ਉਦੋਂ ਦਿਖਾਵਾਂਗੇ। ਲੈ ਬਾਈ ਚੱਲੇ, ਪੂਰਾ ਲੈ ਇੱਟਾਂ ਗੱਡੀ 'ਚ ਆਪਣੀ 'ਚ। ਉੱਥੇ ਥੋੜ੍ਹਾ ਜਿਹਾ ਆਪਣੇ ਮਿੱਤਰ ਮਿਲ ਗਏ ਤੇ ਉਹਨਾਂ ਕਰਕੇ ਬਣਾਣੀ ਭੁੱਲ ਗਏ ਵੀਡੀਓ, ਬੈਠੇ ਰਹੇ। ਜਾ ਰਹੇ ਹਾਂ ਹੁਣ ਆਪਾਂ ਘਰ ਨੂੰ। ਟਰੈਕਟਰ ਵੀ ਧੋਣ ਵਾਲਾ ਹੋ ਗਿਆ ਬਾਈ ਦੁਬਾਰੇ। ਆ ਦੇਖੋ, ਰੇਤਾ ਰੂਤਾ ਪੈ ਗਿਆ, ਧੋਵਾਂਗੇ ਇਹਨੂੰ ਦੁਬਾਰੇ ਹੁਣ ਬਾਈ ਇੱਕ ਦਿਨ। ਨਾਲ ਇਹਦੀ ਸਰਵਿਸ ਲਿਆਉਣ ਵਾਲੀ ਆ ਬਾਈ। 648 ਘੰਟੇ ਚੱਲ ਗਿਆ ਬਾਈ, 630 ਤੇ ਹੋਣੀ ਸੀ ਇਹਦੀ ਸਰਵਿਸ। ਹੁਣ ਲਿਆਉਂਦੇ ਆ ਬਾਈ, ਅੱਜ ਇਹਦੀ ਸਰਵਿਸ ਕਰਾ ਕੇ ਲਿਆਵਾਂਗੇ ਨਾ, ਆਪਣੇ ਮਿਸਤਰੀ ਦਾ ਕੰਮ ਨਿਬੜਨ ਦੋ। ਸਰਵਿਸ ਵੀ ਕਰਾਉਣੇ ਆ ਬਾਈ, ਨਾਲੇ ਤਾਂ ਸੀਐਲ ਸੂਐਲ ਪੈ ਜੂਗਾ, ਹੋਰ ਸਰਵਿਸ ਕਰਾ ਦਾਂਗੇ। ਬਾਕੀ ਮਸ਼ੀਨ ਦੇਖਦੇ ਆ ਬਾਈ, ਤੂੜੀ ਵਾਲਾ ਰੀਪਰ ਲਵਾਂਗੇ। ਤੂੜੀ ਵਾਲਾ ਰੀਪਰ ਆਇਆ ਬਾਈ ਯਾਰ, ਆਪਦੀ ਆਪਦੀ ਤੂੜੀ ਕਰਨਾ ਵਧੀਆ ਨਜ਼ਾਰਾ ਆ ਜਾਂਦਾ ਹੈ। ਜੇ ਕਿਸੇ ਤੋਂ ਮੰਗ ਕਰਾਉਣੇ ਆ, ਕੋਈ ਵਧੀਆ ਨਹੀਂ ਕਰਦਾ ਬਾਈ, ਕੋਈ ਗੇੜਾ ਛੱਡ ਗਿਆ, ਕੋਈ ਦੋ ਗੇੜੇ ਛੱਡ ਗਿਆ। ਆਪਦੀ ਮਸ਼ੀਨ ਹੋਵੇ, ਅਗਲਾ ਜਿਵੇਂ ਮਰਜ਼ੀ ਕਰੀ ਜਾਵੇ। ਹੁਣ ਬਾਈ 2 ਸਾਲ ਹੋ ਗਏ ਸਾਨੂੰ ਕਰਾਉਂਦਿਆਂ ਨੂੰ ਤਿੰਨ, ਕੋਈ ਸਵਾਦ ਨਾਲ ਨਹੀਂ ਕਰਦਾ ਅਗਲਾ, ਆਰਾਮ ਨਾਲ ਕੱਟ ਦਿੰਦੇ ਨੇ ਬਾਈ ਤੂੜੀ ਦੀ। ਰੇਟ ਅਗਲਾ ਕਹਿੰਦਾ ਇੰਨਾ, ਟਰਾਲੀਆਂ ਛੋਟੀਆਂ ਕਰ ਰੱਖੀਆਂ ਲੋਕਾਂ ਨੇ ਬਾਈ। ਲਿਆਉਣੇ ਆ ਬਾਈ, ਹੁਣ ਦੇਖਦੇ ਆ ਅੱਜ ਦੇਖਣੀ ਦੀ। ਬਾਕੀ YouTube ਤੇ ਦੇਖਦੇ ਆ, ਬਹੁਤ ਖੜੀਆਂ ਨੇ ਵਿਕਾਊ, ਮਿਲੇ ਜਾਊਗੀ ਕੋਈ ਨਾ ਕੋਈ ਬਾਈ। ਉਰੇ ਆਪਣੇ ਪਿੰਡ ਖੜੀ ਆ, ਉਹ ਕਿਹਾ ਦੀ ਅਸੀਂ ਨੇ 75,000 ਮੰਗਦਾ ਬਾਈ। ਵੀ ਮੈਨੂੰ ਆਏਂ ਦੀ ਮੈਂ ਲੈ ਚੱਲ ਉੱਚਾ ਮਾਡਲ ਲੈ ਲਾਂਗੇ। ਮੈਂ ਉਹਨੂੰ ਕਿਸੇ ਬੰਦੇ ਨੂੰ ਕਿਹਾ ਸੀ, ਮੈਂ 50 ਤੋਂ 60 ਦੇ ਵਿੱਚ ਵਿੱਚ ਪੁੱਛ ਲੈ, ਜੇ ਦਿੰਦਾ ਬੰਦਾ, ਕਬਾੜ ਦੇ ਰੇਟ ਲੈ ਲਾਂਗੇ।
ਬਾਕੀ ਬਾਈ ਹੁਣ ਚੱਲਦੇ ਆ, ਲੇਟ ਹੋਈ ਜਾਂਦੇ ਆ, ਮਿਸਤਰੀ ਖੜਿਆ ਹੋਣਾ ਆਪਣਾ। ਦਬਾ ਦਬ ਤੁਹਾਨੂੰ ਘਰੇ ਜਾ ਕੇ ਮਿਲਦੇ ਆ, ਬਾਕੀ ਮਿਸਤਰੀਆਂ ਨੂੰ ਮਿਲਿਆ ਨੇ ਨਾਲੇ। ਜਾਂਦੇ ਆ ਹੁਣ ਬਾਈ ਦਬਾ ਦਬ, ਘਰੇ ਜਾ ਕੇ ਮਿਲਾਂਗੇ ਤੁਹਾਨੂੰ।
ਵਾਲੇ ਤੇ ਸੀ ਮਾਲ। ਕੁਤਰੂ ਵਾਲੇ।
ਆਹੋ,
ਕੁਤਰੂ ਵਾਲੇ ਤੇ ਉੱਤੇ ਹੀ ਖੜੇ ਰਹੇ, ਕਹਿੰਦੇ ਪਾਣੀ ਨਿਕਲ ਗਿਆ।
ਕੌਣ ਕੁੱਤੇ ਆ ਸੀ ਮੇਰੇ ਬੰਦੇ ਉਹ ਪੱਟਣ ਲੱਗ ਗਏ ਭਾਈ ਸਭਾ ਤਾਂ ਬਿੱਲੋ ਜੋੜ ਦਾ ਘਰ ਸੀ। ਉਹ ਹਮਾਤਾ ਲੱਗ ਗਏ, ਕਹਿੰਦੇ ਵੀ ਉਰੇ ਕੁਛ ਨਿਕਲ ਸਕਦਾ ਹੈਗਾ, ਵੀ ਦੇਖ ਲਿਓ। ਅਸੀਂ ਭੈਣ ਚੋ ਇੰਨੇ ਕੁੱਜੇ ਨਿਕਲੇ, ਕੋਈ ਨਹੀਂ, ਕੋਈ ਭੈਣ ਚੋ ਸਾਰੇ ਖਾ ਗਏ। ਫਿਰ ਅਸੀਂ ਨਾ ਜੋਤ ਕੇ ਲਾ ਕੇ ਘਰ ਪਾਣਾ।
ਕਹਿੰਦੇ ਪੈਸਾ ਬਹੁਤ ਹੀ ਦੱਸਿਆ।
ਜਿੱਥੇ ਨਾ ਇਹਨਾਂ ਦਾ ਪਠਾਣਾ ਦਾ ਬੁੜਾ ਜਾਇਆ ਕਰਦਾ। ਹਾਂ, ਆਮਰ ਕਹਿੰਦੇ ਸੀ, ਪਤਾ ਨਹੀਂ ਕੀ। ਹਾਂ, ਸਰਪਣ ਆ, ਜੋਤ ਕੀ ਉਹਨਾਂ ਦੇ ਉਹ।
ਸਰਪਣ ਵਾਲਾ ਜੀ।
ਹੈਂ?
ਉਹਦਾ ਇਹਨਾਂ ਦਾ ਚਾਚਾ ਸੀ ਸ਼ਰੀਫ ਹੋਣਾ। ਅੱਛਾ ਜੀ। ਉਹ ਗੁੰਜੇ ਦੀ ਉਹਦੀ ਹੈ ਨਹੀਂ ਚਾਰ ਨੂੰ।
ਹਾਂ, ਹਾਂ, ਹਾਂ।
ਜਿਹੜਾ ਬਹੁਤ ਜਾਂਦੇ ਹੁੰਦੇ।
ਆਹੋ, ਹਾਂ।
ਉਹਦੀ ਬਹੂ ਕਹਿਣ ਲੱਗ ਗਈ ਸਾਨੂੰ, ਪੱਪੂ ਦੀ, ਕਹਿੰਦੀ ਕੁੜੀਏ, ਜੇ ਕੁਛ ਨਿਕਲਿਆ ਭਈ ਇੱਥੋਂ ਤੇ ਕਰ ਲਿਓ, ਮਾਂ ਕੋਈ ਨਹੀਂ। ਉਹ ਕਾਹਨੂੰ ਨਿਕਲਦਾ ਫਿਰ ਭੈਣ ਦਾ, ਅਸੀਂ ਇੱਟਾਂ ਵੀ ਵਿੱਚ ਛੱਡ ਕੇ, ਉਹ ਭੈਣ ਦਾ ਦੋ ਵੀ ਬਹੁਤ ਨੇ।
ਉੱਥੇ ਕੀ ਨਿਕਲਦਾ ਹੈ, ਦੁਕਾਨ ਤਾਂ ਪਹਿਲੀ ਹੋਤੀ।
ਨਾ, ਉਹ ਇਹਨਾਂ ਦੀ ਜੋਗਣਾ ਦੇ ਘਰ।
ਹੈ ਤਾਂ ਜੋਗਣਾ।
ਜੋਗਣਾ ਦੇ ਕਹਿੰਦੇ, ਭੈਣ ਜੋਗਣਾ ਦੇ ਕੋਈ ਆ ਬੱਚੇ ਦੱਸਿਆ ਸੀ।
ਪਹਿਲੀ ਲੈ ਕੇ ਚੱਕ ਕੇ ਜੀ ਭੈਣ ਚੋਦ ਆਹ ਸਰਪੰਚ ਵਾਲਾ ਉਹ। ਇਹਨੇ ਕੁੱਟੀਆਂ ਕੱਟੀਆਂ ਪਹਿਲੀ ਹੁੰਦੀ।
ਕਹੋ ਜੀ ਭੈਣ ਦਾ, ਮੈਂ ਤਾਂ ਕਹਿੰਦਾ ਜ਼ਮੀਨ ਲੈ ਰੱਖੀ ਹੈ, ਤੇ ਉਹ ਪਿੰਡ ਦੀ ਮੇਰੇ ਭਾਵੇਂ ਪਤਾ ਨਹੀਂ ਕਿੱਥੇ ਆ। ਉੱਥੇ ਕਿੱਥੇ ਨੇ।
ਆਹੋ, ਹਾਂ, ਭਾਵੇਂ।
ਉੱਥੇ ਪਿੰਡ ਦਾ ਕੋਈ ਆ ਵੀ ਮੁਸਲਮਾਨ ਨਹੀਂ ਹੈਗਾ। ਉਹਨਾਂ ਨੇ ਭੈਣ ਦਾ ਇੰਨਾ ਸੋਨਾ ਸੀ ਇੰਨਾ। ਪਿੰਡ ਦੇ ਤਿੰਨ ਬੰਦੇ ਵਧੀਆ ਵਧੀਆ ਬੰਦੇ ਹੁੰਦਾ। ਉੱਥੋਂ ਭੈਣ ਦਾ ਕਹਿੰਦੇ ਤੁਹਾਨੂੰ ਬਰੇਟੀ ਚੜ੍ਹ ਕੇ ਆਵਾਂਗੇ ਅਸੀਂ। ਤੁਰ ਕੇ ਰਾਤ ਨੂੰ। ਚਾੜ੍ਹ ਆਵਾਂਗੇ, ਛੱਡ ਆਵਾਂਗੇ।
ਹਾਂ।
ਭੈਣ ਦੇ 12 1 ਵਜੇ ਹੋ ਗਏ, ਦੋ ਮੁੰਡੇ ਦੇ ਤੇ ਤੀਜੀ ਆ ਗਈ। ਹੁਣ ਉਹਨਾਂ ਦੇ ਲਵੇ ਵਿਚਾਰੀਆਂ ਦੇ। ਉਹ ਪਤਾ ਕੀ ਕਰਿਆ? ਚੱਲ, ਆਪਦੇ ਪਿੰਡ ਦੇ ਛੱਡੇ ਤੇ ਬਾਕੀ ਭੈਣ ਦੇ ਲਵੇ ਲੱਗ ਵੱਢਣ।
ਮਾਰਨ।
ਹਾਂ, ਮਾਰਨ। ਦੋ ਤਾਂ ਮੁੰਡੇ ਮਾਰਤੇ ਭਈ। ਤੀਜੀ ਉਹ ਜੋਗਣ ਮਾਰਤੀ, ਕਹਿੰਦੀ ਭੈਣ ਦੇ ਖਸਮ ਤੁਸੀਂ ਪੈਸੇ ਲੈ ਜਾਂਦੇ, ਸਾਨੂੰ ਮਾਰ ਕੇ ਜਾਣਾ।
ਹਾਂ।
ਉੱਥੇ ਆਹੋ ਲੱਗੀ। ਉਹਦੇ ਕਰਕੇ ਡੱਕਰੇ ਭਈ ਭੈਣ ਚੋਦ ਬੇਈਮਾਨਾ ਹੁੰਦਾ ਜਦੋਂ।
ਇਹ ਕੀ ਭੈਣ ਚੋਦ ਆ ਨਾ?
ਭੈਣ ਦੇ ਦੁਬਾਰੇ ਫੇਰ ਵਗ ਗਈ।
ਅੱਛਾ।
ਕਿੱਡੀ ਗੱਲ ਤੀ ਉਹ?
ਬੋਲੀ, ਕਹਿੰਦੀ ਭੈਣ ਦੇ ਹੁਣ ਮਾਰਤਾ ਜਾਊ ਕਹਿੰਦੀ।
ਹੈਂ?
ਮੈਨੂੰ ਤੜਫਾਓ ਤਾਂ ਮਾਰਤਾ ਜਾਓ।
ਹਾਂ।
ਬਾਈ ਯਾਰ, ਤੂੰ ਉੱਥੇ ਹੋਣਾ।
ਉਹ ਭੈਣ ਦੇ ਤਿੰਨਾਂ ਦੇ, ਜਦੋਂ ਤਿੰਨੇ ਉਹ ਹੋ ਗਏ।
ਅੱਛਾ, ਸੱਟ ਉਹ ਬਣਾਉਣ ਲੱਗ ਰਿਹਾ ਸੀਗਾ।
ਚੁੱਪ ਰੌਲਾ ਨਾ ਪਾਈਂ।
ਉਹ ਦੋਵਾਂ ਦੇ ਭੈਣ ਦਾ ਯਾਰ ਇੱਕ ਫੇਰ ਮਾਰਤਾ ਉਹਨਾਂ ਨੇ।
ਮੁੰਡਾ?
ਹਾਂ, ਆਪਸ ਵਿੱਚ।
ਆਪ ਜੀ ਮਾਰ ਕੇ।
ਹਾਂ, ਇੱਕ ਮਾਰਿਆ ਹੈ ਭੈਣ ਚੋਦ ਦਾ। ਹੁਣ ਕਿਸੇ ਨੂੰ ਕੀ ਪਤਾ ਵੀ ਕੀ ਕਰਦੇ ਨੇ, ਕੁਛ ਘੱਟੇ ਦੀ ਉਹ ਕੁਛ। ਮਾਰ ਮੂਰ ਕੇ ਭੈਣ ਦਾ ਕੋਈ ਆਪਦਾ ਉਹਨਾਂ ਨੇ ਵੰਡ ਲਿਆ, ਅੱਧੋ ਅੱਧ ਕਰ, ਅੱਧੋ ਅੱਧ ਕਰਕੇ ਨਾ ਤਾਂ ਉਹਨਾਂ ਦੇ ਭੈਣ ਦੇ ਯਾਰਾਂ ਦੇ ਔਲਾਦ ਰਹੀ ਦੋਵਾਂ ਦੇ। ਭੈਣ ਚੋਦ ਇਹ ਇੱਕ ਦਿਨ ਹੋ ਕੇ ਮਰੇ ਨਾ ਪਿੰਡ 'ਚ ਕਹਿੰਦੇ।
ਹਾਂ, ਫਿਰ ਠੀਕ ਹੈ।
ਚੰਗਿਆੜਾ ਮਾਰਿਆ ਕਰਨਾ ਭੈਣ ਚੋਦ। ਹਾਏ ਮਾਰਤੇ ਹੈ ਪੜਤੇ ਭੈਣ ਚੋਦ। ਜਿੱਥੇ ਤੱਕ ਉਹ ਮਾਰ ਕੇ ਆਉਂਦੇ ਉੱਥੇ ਜਾਂਦੇ ਰੋਜ਼ ਡੇਲੀ।
ਫੇਰ?
ਇਹ ਭੈਣ ਚੋਦ ਪਾਪ ਹੁੰਦਾ ਬੰਦੇ ਦਾ।
ਉਹ ਪਾਪ ਤਾਂ ਹੈ ਹੀ ਹੈ।
ਨਾ ਚੁੰਨੀਆਂ ਪਾ ਦੇ।
ਪਾਵਾਂ ਜੀ ਪਿੱਛਾ?
ਚੁੰਨੀਆਂ।
ਚੁੰਨੀ।
ਨਾ ਵੀ।
ਲੈ ਲੈ ਤੂੰ। ਆ ਜਾ।
ਨਾ।
ਇਹ ਚਾਚੀ ਦੇ ਉਹਦੀ ਕਹਿੰਦੇ ਚਾਚੀ ਘੱਟ ਕਰੀ ਹੈ।
ਪਈ ਹੈ ਥੋੜੀ ਜਿਹੀ।
ਥੋੜਾ ਘੱਟ ਗਿਆ ਨਾ ਜ਼ਰੂਰੀ।
ਕੌਣ ਹੋ?
ਲੈ ਬਈ, ਆਪਣਾ ਤਾਂ ਆਪਾਂ ਨੇ ਆਹ।
ਕਿੰਨੇ ਸਾਲ ਹੋ ਗਏ ਮੈਨੂੰ? ਆਹ ਜਿਹੜਾ ਸੀ ਛੱਡੇ ਨੂੰ ਵੀ ਮੈਂ 23 ਚ ਛੱਡਿਆ, ਉੱਥੇ ਛੱਡਿਆ ਸੀ ਬਾਅਦ 'ਚ। ਅੱਛਾ, 2003 ਚ।
ਸਾਨੂੰ 47 ਚ ਕਹੇਗਾ।
ਕਿੰਨੇ ਸਾਲ ਹੋ ਗਏ ਬਾਈ, 23 ਸਾਲ ਹੋ ਗਏ ਸੀ ਛੱਡੇ ਨੂੰ। ਓਏ ਆ ਇਹਦੇ ਟਾਈਮ ਤੇ ਭੈਣ ਚੋਦ ਮੇਰੇ ਕੋਲ ਕੰਮੇ ਰਹਿੰਦਾ ਬਾਬੇ ਦੇ ਟਾਈਮ ਤੇ।
ਚੱਲ ਚੰਗਾ ਜਾ।
ਲੈ ਪਾਣੀ ਪਾ।
ਚੱਲ ਕੋਈ ਫਾਇਦਾ ਨਹੀਂ। ਬਾਅਦ ਹੀ ਪਰਾਂ ਤੇਰੇ ਮੈਂ ਗਾਲਾਂ ਖਾਣੀਆਂ।
ਅੱਛਾ ਬਾਬਾ ਲੈ।
ਉਹ ਭਰ ਲਿਆ, ਉਹ ਬੈੜੀ ਨੇ ਕਰਤਾ ਮੂਤਾ।
ਆ ਇਹ ਕਿੱਥੇ ਕੇ ਜਾਊਂ ਇੱਧਰ? ਇੱਥੋਂ ਚੱਲ ਰਹੇ।
ਜਾ ਕੇ
ਨਾ।
ਬਾਬੇ ਦੇ ਟਾਈਮ ਤੇ ਆਪੇ ਕੰਮ ਹੁੰਦਾ ਬਈ, ਜਦੋਂ ਕੰਮ ਕਰਦੇ ਹੋ।
ਨਾ, ਮੈਨੂੰ ਟਾਈਮ ਹੀ ਨਹੀਂ ਮਿਲਿਆ ਕਦੇ ਵੀ ਭੈਣ ਯਾਰ, ਆਪਾਂ ਇੱਕ ਵਾਰੀ ਟਾਈਮ ਮਿਲਿਆ ਨਾ, ਮੈਂ ਇੱਕ ਵਾਰੀ ਸੇਵਾ ਕਰੀ ਹੋਈ।
ਛੱਡਿਆ ਕਰ, ਕੰਮ ਛੱਡ ਦਿਆ ਕਰ।
ਓਹੋ ਚਾਚਾ, ਹੁਣ 2 ਤਰੀਕ ਨੂੰ ਤੇ ਅਖੰਡ ਪਾਠ ਹੋਊ, 2 ਤਰੀਕ ਨੂੰ ਇਹਦੇ ਉਹ ਪਊਗਾ, ਕੜਾਹੀ ਚੜੂ।
ਉਹ ਫੋੜਾ ਦੇਖੋ, ਫੋੜਾ। ਆ ਜਾ। ਚੱਲ ਬਸ ਆ ਜਾ, ਉਹ ਲਵੇ ਲਵੇ ਆ ਜਾ। ਐਂ ਬੋਲ ਜਾਂਦਾ ਐ, ਗਲਾ ਜੀ ਕਰ ਥੋੜਾ।
ਪਾਣੀ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਬੁਰਸ਼ ਲੈ ਲਓ ਬਈ, ਬੁਰਸ਼।
ਚੱਲ ਕਾਕਾ ਜਿੱਤ ਕੇ ਆਏਗਾ, ਪਿਆਰ ਨਾਲ, ਠੰਡੇ ਦਿਮਾਗ ਨਾਲ।
ਠੰਡੇ ਦਿਮਾਗ ਨਾਲ।
ਤੇਰੀ ਗੱਠ ਬਣ ਜਾਂਦੀ ਹੈ ਫਿਰ।
ਪਾਣੀ ਪਾ ਦੇ ਥੋੜਾ ਜਿਹਾ।
ਇੱਧਰ ਆ।
ਪਾਣੀ ਪਾ ਦੇ, ਘੱਟ ਪਾ ਲੈ।
ਕੀ ਆ?
ਤੇਰੀ ਤੋਂ ਪਾਣੀ ਪਾ।
ਯਾਰ, ਉਹ ਨਹੀਂ ਰੱਖ।
ਤਿਲਕਦਾ ਨਹੀਂ ਪਾਣੀ, ਤੂੰ ਕਾੜਾ ਪਾਣੀ ਤੇ ਤਿਲਕੂਗਾ ਫਿਰ ਤੈਨੂੰ।
ਉੱਥੇ ਤਲਕਿਆ ਗਿਆ, ਹੁਣ ਪੁੱਠਾ ਉੱਥੇ ਹੀ ਹੈ। ਇੱਧਰ ਐ ਲੰਬਾ ਕਰੇ ਉੱਥੇ, ਉਪਰਲੇ ਸਾਈਡ। ਪਾਣੀ ਆ ਜਾ। ਹਾਂ। ਖਤਮ ਪਾ ਦੋ ਮਾੜਾ ਜਿਹਾ। ਇਹ ਤਾਂ ਮੈਨੂੰ
ਇਹਨਾਂ ਦਾ ਕੁਝ ਨਹੀਂ ਹੈਗਾ, ਪਾ ਦੇ।
ਜਿਹੜਾ ਦੇ ਆਹੀ, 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 ਆਹੀ ਜਿਹੜਾ।
ਚੱਲ।
ਪਾਣੀ ਹੈਗਾ?
ਨਾ, ਗੜੇ ਹੈ, ਗੜਾ ਕਰਕੇ ਠੰਡ ਲੱਗਦੀ ਹੈ ਜੁਨੀ ਬਾਹਰੇ। ਉਰੇ ਤਾਂ ਹਵਾ ਨਹੀਂ ਲੱਗਦੀ।
ਪਾਣੀ ਪਾਓ ਜੀ, ਪਾਣੀ ਪਾਓ ਜੀ ਇੱਥੇ।
ਤੂੰ ਜਹਾਜ਼ ਚ ਮੈਂ ਕਹਿੰਦਾ ਰਜਿੰਦਰ, ਉਹ ਵੀ ਮਰ ਗਿਆ ਵਿਚਾਰਾ
ਹੈਂ?
ਉਹ ਬੁੜ੍ਹਾ ਜਿਹਾ ਮੁੱਛਾਂ ਜਿਹੀਆਂ ਵਾਲਾ ਰੱਖਦਾ ਸੀ ਕਾਂਗਰਸ ਦਾ, MP ਸੀ ਉਹ। ਉਹ ਵੀ ਜਹਾਜ਼ ਚ ਮੈਨੂੰ ਲੱਗਦਾ ਮਰ ਗਿਆ।
ਰੰਧਾਵਾ।
ਹਾਂ, ਰੰਧਾਵਾ। ਵਧੀਆ ਸੀ ਵਿਚਾਰਾ, ਉਹ ਵੀ ਮਰ ਗਿਆ ਖਾਮਖਾਹ। ਮੈਂ ਯਾਰ ਪਤਾ ਨਹੀਂ ਕਿੱਥੇ ਜਾਂਦੇ ਸੀ ਮੈਨੂੰ।
ਪਤਾ ਲੱਗਦਾ ਹੈ।
ਹੋਰ ਮੈਂ ਕਮਾਲ ਦੀ ਗੱਲ ਹੋ ਗਈ।
ਰੱਬ ਦੇ ਰੰਗ ਨੇ।
ਰੰਗ ਨਹੀਂ ਹੋਰ। ਕਹਿੰਦੇ ਚੰਡੀਗੜ੍ਹ ਤੋਂ ਤੁਰਿਆ ਚੜ੍ਹਿਆ ਸੀ।
ਵਾਹਿਗੁਰੂ ਦੇ ਘਰੋਂ ਜਿੰਨਾ ਅੰਨ ਪਾਣੀ ਆਪਾਂ ਛਕ ਲਿਆ। ਨਾਲੇ ਜਿੱਥੇ ਆਪਣੀ ਹੋਣੀ ਹੈ ਯਾਰ।
ਓਏ, ਉੱਥੇ ਪਰਮਾਤਮਾ ਆਪੇ ਲੈ ਜਾਂਦਾ ਬਾਈ।
ਆ ਭਈ ਆ ਤੇਰੀ ਕਪਾਲੇ ਦੇ ਆਪਣੇ ਕੀ ਨਾਮ ਆ ਕੰਜਰੇ ਦਾ, ਮੈਨੇਜਰ ਦੇ।
ਪਾਣੀ ਮਾਰੀ ਉੱਥੇ ਤਾਂ ਲੱਗ ਹਾਂ ਵੀ ਓਏ, ਪਰਾਂ ਨਹੀਂ, ਉੱਥੇ, ਉੱਥੇ ਜਿੱਥੇ ਮਸਾਲਾ ਪਿਆ।
ਮੈਨੇਜਰ ਦੇ। ਯਾਰ ਉਹ ਜੀਰੀ ਵੀ ਨਹੀਂ ਲਾਣੀ ਮੇਰੀ ਉਹਨੂੰ।
ਆ ਜਾ ਬਈ।
ਉੱਥੇ।
ਹਾਂ। ਪਰਮਾਤਮਾ ਦੇ ਘਰੋਂ।
ਕੋਈ ਤਾਂ ਜਵਾਬ ਨਹੀਂ ਗਿਆ, ਚਾਹੇ ਡਬਲ ਮੋੜ ਕੇ ਲੈ ਜਾ।
ਬੋਰੀ ਤੇ ਪਾਇਓ ਜੀ, ਇਹ ਤੇ ਨਾ ਪਾਓ।
ਇੱਥੇ ਖੜਾ ਤੂੰ, ਉੱਥੇ ਦਾ ਹਾਂ ਨਹੀਂ। ਤੂੰ ਖੜਾ ਫਿਰਦਾ ਵੀ ਤੂੰ ਖੜਾ। ਬਾਹਰ ਕਹਿੰਦਾ ਇੱਥੇ ਆ ਕੇ ਹੱਟਣ ਨੂੰ ਕਿਹਾ ਵੀ ਟਿਕਾਈ ਨਾ ਚੱਲੀਂ। ਉਹ ਟਿਕਾਈ ਕਰ ਰਹੀ ਹੈ।
ਤੇ ਪਾਣੀ ਪਾ ਲੈ ਅੰਕਲ ਉਰੇ।
ਕਿੱਥੇ?
ਆ ਤੇਰੇ ਇੱਥੋਂ ਦੀ। ਹਾਂ, ਫੇਰ ਵਧੀਆ ਤੁਰਦਾ ਯਾਰ।
ਤੂੰ ਕੀ ਕਰਨਾ ਮੈਂ ਕਹਿੰਦਾ ਹੁਣ ਖੋਲ ਦੇਗਾ।
ਬੋਰੀ 'ਚ ਪਾ ਲੈ।
ਬੋਰੀ ਤੇ ਮਰਾਵਾਂਗੇ, ਜੇ ਥੱਲੇ ਹੋਵੇ ਨਾ ਫਿਰ ਆਹ ਪੱਟਦਾ ਨਹੀਂ।
ਆ ਜੀ।
ਲੈ ਅੰਕਲ ਉਰੇ ਪਾ ਦੇ।
ਬੋਰੀ ਤੇ ਪਾ ਦਿਓ ਡੈਡੀ, ਇੱਥੇ ਪਾਣੀ।
ਪਾ ਦੇ ਜੀ, ਪਾ ਦੇ। ਬਸ ਇੱਥੇ ਪਾ ਦੇ।
ਬਸ।
ਬਸ ਲਾਸਟ ਪੁਆਇੰਟ ਹੈ ਇੱਥੇ। ਇਕੱਠਾ ਮਾਰਦਾ ਏ ਫਿਰ ਉਧਰ। ਹੈਂ? ਕੋਈ ਨਹੀਂ, ਉਹ ਕਰ ਦਾਂਗੇ। ਆ ਤਾਂ ਸਰੇ ਜਾਊਗਾ, ਤੜਕੀ ਭਰ ਜੂਗੀ, ਉਹ ਕੱਢ ਦਾਂਗੇ ਹੈਂਡ ਕੱਪ ਜਿਹਾ ਪਰ। ਤੜਕੀ ਭਰੀ ਨਹੀਂ, ਬਸ ਐ ਹੋ ਗਿਆ ਵੀ ਚੱਲ ਸਰ ਜੂਗਾ। ਆ ਲਵੇ ਲਵੇ ਫੇਰ ਦੇ ਹੋਰ ਚੁੰਨੀ ਬਾਈ।
ਮਾਈ, ਮਾਈ, ਬਸ ਉਰਾਂ ਜੀ। ਆ ਮੋੜ ਲੈ, ਐ ਮੋੜ ਲੈ, ਮੂੰਹ ਨਹੀਂ ਹੈ। ਐ ਇੱਥੇ ਆ ਜਾ, ਬਸ ਹੁਣ ਬਹੁਤ ਮਾਰ ਟਿਕਾਈ ਨਾ। ਠੰਡੇ ਦਿਮਾਗ ਨੂੰ ਚੱਕ ਕੇ ਲੈ ਹੁਣ। ਉਹ ਉੱਥੇ ਸਿਰ ਤੇ। ਚੱਲ ਕੇ ਨਾ ਤਾਂ ਹੀ ਲੈ ਪਰਾਂ ਮੋੜ ਗਈ।
ਪਾਣੀ ਪਾਣਾ ਪਊ ਇੱਥੇ ਫਿਰ।
ਚੱਲ ਮੈਂ ਲਿਆਉਣਾ।
ਹਾਂ।
ਬੋਰੀ ਤੇ ਪਾਣੀ ਪਾ ਦੋ।
ਵਿੱਚ ਨਾ ਵੜ ਜੇ ਉਹਨਾਂ ਦੇ। ਬਸ ਇਹਦੀ ਤਾਂ ਆਪਣੀ ਇਸ ਤੇ ਦੇ, ਜਿੱਥੇ ਖੜਿਆ।
ਹੈਗੀ ਆ ਜੀ ਉੱਥੇ। ਮਾੜੀ ਜਿਹੀ ਹੈਗੀ ਆ ਇੱਥੇ। ਆ ਇੱਕ ਆ ਤੀ
ਥੋੜਾ ਮਤੀ ਕੋਈ ਇਹਦਾ ਦੁਬਾਰੇ ਕਢਵਾ ਦੇ। ਤੇ ਕਈ ਨਾ ਚੱਲ ਜਦੋਂ ਮਾੜਾ ਤੇਜ਼ ਹੋ ਜਾਏ, ਅੱਗੇ ਹਵਾਈ ਆ ਤੇ ਭਰਦੀ ਹੋਈ ਹੁੰਦੀ। ਜੇ ਪੈਰ ਨਾਲ ਹੀ ਕੱਢਣਾ ਨਹੀਂ।
ਟਰੈਕਟਰ ਵਾਲਾ ਕੰਮ ਕਰ ਰੱਖਿਆ।
ਇਹਨੇ ਤਾਂ ਮੇਰੀ ਕੂਲ ਦੀ ਮਾਂ ਚੋਦਤੀ।
ਜਮੀ, ਜਮੀ, ਜਮੀ ਪਿਆਰ ਨਾਲ। ਹੈਗਾ ਪਾਣੀ ਪਾਵਾਂ?
ਪਾ ਦੇ ਥੋੜਾ ਜਿਹਾ।
ਲੈ।
ਪਾ ਦੇ, ਕੱਟ ਕੇ ਆ ਜਾ।
ਦੇਖ ਨਹੀਂ ਦੇ ਚੰਗੀ ਆ ਤੇ ਇੱਥੇ ਮੂੰਹ ਪੁੱਠਾ ਮੋੜ, ਚੱਕ ਕੇ, ਚੱਕ ਕੇ ਮੋੜ।
ਚੱਕ ਕੇ ਮੋੜ ਬਾਈ।
ਚੱਲ।
ਕਹਾਂ ਮਾਰਾਂ?
ਇੱਥੇ ਮਾਰ, ਹਾਂ, ਮੋੜ। ਚੱਲ ਹੁਣ ਸਮਾਈ ਨਾ। ਆ ਇੱਧਰ ਮੋੜੀ, ਇੱਧਰ। ਇਹ ਸਭ ਧਰਨਾ ਕਰ ਹੁੰਦਾ। ਇਹ ਸਭ ਗਿਆ ਹੁਣ।
ਕਲੇਸ਼ ਸਮਝਾ ਰਹੇ ਆ ਤੈਨੂੰ।
ਠੀਕ, ਚੱਲ ਬਸ ਹੁਣ, ਬਸ, ਬਸ। ਚੱਲ ਬਸ ਹੁਣ। ਉਹ ਸਰੀ ਦੇ ਜਾਓ ਭਾਈ, ਨੂੰ ਗਿਆ ਲੈ, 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 ਲੈ। ਟਿਕਾਈ ਨਾ, ਟਿਕਾਈ, ਪੂਰਾ ਤੋਂ ਮੋੜ ਚੱਕ ਕੇ ਮਾਰ, ਮਾਰ। ਇਹ ਐ ਮੋੜ ਇੱਥੇ। ਇੱਥੇ ਨਾ ਮੋੜ ਕੇ ਮੈਂ ਕਰ ਦੇ ਗੱਡੀ।
ਚੁੰਨੀਆਂ ਮਰ ਕੇ ਡਿੱਗਿਆ ਵਿਚਾਰਾ।
ਇਹ ਕਹਿੰਦਾ ਕੋਡਾ, ਇਹ ਤਾਂ ਥੋੜੀ ਫਰਸ਼ ਹੈ ਇਹ। ਇੰਨੇ ਵੀ ਝੋਨੇ ਦੇ ਨਾਲ ਹੁੰਦਾ।
ਫਰਕ ਪੈਂਦਾ ਜੀ, ਫਰਕ ਪੈਂਦਾ।
ਤੇਰੇ ਵਰਗਾ ਕਹਿੰਦਾ ਕੋਡਾ ਜਿਹਾ ਹੋ ਗਿਆ, ਐ ਹੁੰਦਾ ਕੋਡਾ ਅਗਲਾ।
ਉਹ ਬਾਹਰ ਹੀ ਲੱਗੇ ਹੁੰਦੇ ਨੇ।
ਉਹ ਉੱਥੇ ਮਾਰੀ ਗਾਹਾਂ ਦੀ, ਇਹ ਉਹ ਉਦੋਂ ਗਾਹਾਂ। ਉਹ ਦੀ।
ਇੱਥੇ ਪਾਣੀ ਖੜਿਆ।
ਆ ਪਾਣੀ ਤਾਂ ਕਿੱਥੇ ਵਾ? ਇਹ ਇੱਥੋਂ ਤੇਰੇ ਕੋਲ ਲੈ ਜਾ, ਲੈ ਜਾ, ਲੈ ਜਾ, ਇੱਥੇ ਕੋਲੇ, ਇੱਥੇ ਖੜਾ ਦੇ। ਤੇ ਬਸ ਇੱਥੇ ਕਰ ਦੇ।
ਲੈ ਜਾਓ ਬਈ।